ਇਨਾ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸਿਗਨੇਚਰ ਮਿਲ ਕੇ ਦੋ ਨੌਜਵਾਨ ਜਿਹੜੇ ਓਡੀਸ਼ਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਵਿਚ ਚੌਕਿਆਂ ਤੇ ਉਸ ਬੰਦੀ ਸਿਗਨੇਚਰ ਨੰਬਰ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9 11 25 ਅੰਡਰ ਸੈਕਸ਼ਨ 303 ਦੋ ਬੀਐਨਐਸ ਵਗੈਰਾ ਅਧਿਕ ਐਕਸਪਲੋਜਿਵ ਵੈਨ ਤਰਜੀ ਕਰਕੇ ਤਬਤੀਸ਼ ਕੀਤੀ ਦੌਰਾਨ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਰਜਸਗੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਉਹ ਆਪਣੇ ਇੰਟਰੀਅਰ ਦਾ ਰੀਟਰ ਨੂੰ ਕਾਬੂ ਕੀਤਾ ਤੇ ਇਹਨਾਂ ਪਰਸੋਂ ਜੋ ਇਹਨਾਂ ਨੇ ਮਾਰਦਾ ਤਾਂ ਲੀਕ ਚੋਰੀ ਕੀਤਾ ਹੈ ਮੋਟਰ ਚੋਰੀ ਕੀਤਾ ਹੈ ਬ੍ਰਾਮ ਦੇ ਦਿੱਤਾ ਉਹਨਾਂ ਹੀ ਐਸਏ ਵੱਲੋਂ ਮੌਕਾ ਦੇ ਗ੍ਰਾਮੇ ਪੁੱਛ ਗਏ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਗਵਾਨ ਤੇ ਮਨਿੰਦਰ ਰਬਿਲਾ ਜਿਹੜੇ ਐ ਐਕਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ ਇਹਨਾਂ ਨੂੰ ਜਿਹੜੀ ਉੱਥੇ ਹੁੰਦੀ ਆ ਪੈਸਾ ਵੀ ਹੁੰਦਾ ਇਸ ਬੰਧ ਦੇ ਵਿੱਚ ਉਹਨਾਂ ਅਵਾਰਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੱਗੀ ਕਿਸਮਤ ਹੈ ਕਿ ਇਹ ਪਹਿਲੋਂ ਹੀ ਕਾਬੂ ਆ ਗਏ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਸ ਪੇਸ਼ ਕਰਕੇ ਰਿਮਾਂਡ ਆਸ ਕੀਤਾ ਗਿਆ ਉਸਕੇ ਚੱਲ ਰਹੀ ਹੈ ਦੇ ਸਬੰਧ ਵਿੱਚ ਇਹਨਾਂ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸੀਗਰੇਟ ਨੇ ਮਿਲ ਕੇ ਦੋ ਨੌਜਵਾਨ ਜਿਹੜੇ ਓਡੀਸ਼ਾ ਦਾ ਮੋਟਰਸਾਈਕਲ ਤੇ ਆਪਣੀ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਗ ਚੌਕੇ ਟਾਣੇ ਦਿੱਤੇ ਉਸ ਬੰਦੀਏ ਸੀਗਰੇਟ ਨੇ ਫਰਮਾਇਦੇ ਅਧਾਰ ਤੇ ਇਹਨਾਂ ਵੱਲੋਂ ਐਫ ਆਈ ਆਰ ਨੰਬਰ 206 ਮਿਤੀ 9/11/25 ਅੰਡਰ ਸੈਕਸ਼ਨ 303 2 ਬੀ ਐਨ ਐਸ ਵਗੈਰਾ ਅਥਰ ਐਕਸਪਲੋਜਿਵੈਂਟ ਦਰਜ ਕਰਕੇ ਤਫਤੀਸ਼ ਕੀਤੀ ਦੁਰਾਨਿਕ ਕੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਰਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਉਹ ਆਪਣੇ ਡਰੇ ਨਾਲ ਰਿਟਰ ਨੂੰ ਕਾਬੂ ਕੀਤਾ ਤੇ ਇਹਨਾਂ ਪਰਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਹੈ ਮੋਟਰਸਾਈਕਲ ਚੋਰੀ ਕੀਤਾ ਤੇ ਬ੍ਰਾਮ ਦੇ ਦਿੱਤਾ ਉਹਨਾਂ ਇਹ ਐਸਾ ਹੀ ਵੱਲੋਂ ਮੌਕਾ ਦੇ ਗ੍ਰਾਹਣੇ ਪੁੱਛ ਗਏ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਗਵਾਨ ਤੇ ਮਨਿੰਦਰ ਤੇ ਬਿੱਲਾ ਜਿਹੜੇ ਐ ਐਕਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਤੇ ਸੰਬੰਧ ਨੇ ਇਨਾਂ ਨੂੰ ਜਿਹੜੀ ਉੱਥੇ ਹੁੰਦੀ ਹੈ ਪੈਸਾ ਵੀ ਹੁੰਦਾ ਇਸ ਬੰਦ ਵਿੱਚ ਉਹਨਾਂ ਅਵਾਰਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੰਗੀ ਕਿਸਮਤ ਹੈ ਕਿ ਇਹ ਪਹਿਲੋਂ ਹੀ ਕਾਬੂ ਆ ਗਏ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਆਫ ਕੀਤਾ ਗਿਆ ਹੈ ਪੁੱਛ ਕੇ ਚੱਲ ਰਹੀ ਹੈ ਇਹ ਦੇ ਇਸ ਬੰਦ ਵਿੱਚ